ਤਾਲੀਆਂ ਦਾ ਸਾਥ ਦਿਓ ਮੇਰੇ ਨਾਲ। ਗਲ ਵਿੱਚ ਮੇਰੇ ਢੋਲਣਾ, ਗਲ ਵਿੱਚ ਮੇਰੇ ਢੋਲਣਾ ਏ, ਮੈਨੂੰ ਮਾਫ਼ ਕਰੀਂ ਮੰਦਾ ਬੋਲਣਾ ਏ, ਮੈਨੂੰ ਸ਼ਕਲ ਵਿਖਾ ਜਾ, ਆ ਜਾ। ਓ ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬਾਵਿਆ ਕਿਉਂ ਨੀ ਬੋਲਦਾ, ਪੂਰਾ ਕਿਉਂ ਨੀ ਤੋਲਦਾ, ਹੋਏ ਦਿਲਾਂ ਦੀ ਕੁੰਡੀ ਨੂੰ ਵੈਰੀਆਂ ਦੀ ਖੋਲਦਾ। ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬਾਵਿਆ ਕਿਉਂ ਨੀ ਬੋਲਦਾ, ਪੂਰਾ ਕਿਉਂ ਨੀ ਤੋਲਦਾ, ਹੋਏ ਦਿਲਾਂ ਦੀ ਕੁੰਡੀ ਨੂੰ ਵੈਰੀਆਂ ਦੀ ਖੋਲਦਾ। ਆਂਧੀ ਨੂੰ ਮੱਤਾਂ ਦਿੰਦੀ ਤੂੰ ਮਾਇਆ ਵਿੱਚ ਕੋਈ ਨੀ, ਤੈਨੂੰ ਲੱਗ ਦੀ ਨਾਰੀ ਤੂੰ ਕੀ ਲੈਣੀ ਲੋਰੀ ਨੀ, ਸਾਹੂ ਦਾ ਦਰਵਾਜ਼ਾ ਨੀਵਾਂ ਤੂੰ ਮੰਗਦੀ ਉਚਾਈ ਨੀ, ਰਾਤ ਸਵੇਰੇ ਕਾਬਲ ਕੁੜੀਏ ਸੁੱਤਿਆਂ ਰਹਿਣ ਵਿਆਈ ਨੀ, ਕੀ ਹੋਇਆ ਕੀ ਹੋਇਆ ਤੈਨੂੰ ਚਰਖੇ ਦਾ ਤਰਪਾਈ ਨੀ, ਘਰ ਬੈਠੀ ਪੰਜ ਫੁੱਲਾਂ ਰਾਣੀ ਘਰ ਵਿੱਚ ਹੁਕਮ ਚਲਾਇਆ ਨੀ, ਦਰਵਾਜ਼ੇ ਤੇ ਤੇ ਉੱਚਾ ਮੱਖ ਬਣਾਇਆ ਨੀ, ਇਸ ਕੋਲੋਂ ਤੂੰ ਕੋਠਾ ਲਿੱਤਾ ਕਾਗਜ਼ ਨਾ ਕਰਵਾਇਆ ਨੀ, ਨਦੀ ਕਿਨਾਰੇ ਢਾਹ ਹਮੇਸ਼ਾ ਕੰਧ ਰੇਤ ਦੀ ਪਾਈ ਨੀ, ਰਾਤ ਸਵੇਰੇ ਕਾਬਲ ਕੁੜੀਏ ਸੁੱਤਿਆਂ ਰਹਿਣ ਵਿਆਈ, ਸੁੱਤਿਆਂ ਰਹਿਣ ਵਿਆਈ, ਕਿਦਾਂ ਨੀ ਬੋਲਦਾ ਪੂਰਾ ਕਿਉਂ ਨੀ ਤੋਲਦਾ, ਹੋਏ ਦਿਲਾਂ ਦੀ ਕੁੰਡੀ ਨੂੰ ਵੈਰੀਆਂ ਦੀ ਖੋਲਦਾ। ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬਾਵਿਆ ਕਿਉਂ ਨੀ ਬੋਲਦਾ, ਪੂਰਾ ਕਿਉਂ ਨੀ ਤੋਲਦਾ, ਹੋਏ ਦਿਲਾਂ ਦੀ ਕੁੰਡੀ ਨੂੰ ਵੈਰੀਆਂ ਦੀ ਖੋਲਦਾ। ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ ਹੋ। ਸਤਿ ਸ਼੍ਰੀ ਅਕਾਲ, thank you, thank you.
Hello.
ਲਓ ਜੀ, ਇਹ ਸੀ ਖੂਬਸੂਰਤ ਆਵਾਜ਼ ਨੇਹਾ ਦੀ। ਇਸ ਤੋਂ ਪਹਿਲਾਂ ਕਿ ਮੈਂ ਅਗਲਾ ਕਲਾਕਾਰ ਤੁਹਾਡੇ ਰੂਬਰੂ ਕਰਾਂ, ਇੱਕ ਦੋ ਸਾਡੇ ਕੋਲ ਸ਼ਖਸੀਅਤਾਂ ਜਿਹੜੀਆਂ ਪਹੁੰਚੀਆਂ ਨੇ, ਉਹਨਾਂ ਨਾਲ ਤੁਹਾਡਾ ਮੈਂ ਤਾਰੁਫ਼ ਕਰਾਉਣਾ ਜ਼ਰੂਰੀ ਸਮਝਾਂਗਾ। ਹੁਣ ਮੈਂ ਨਾਂ ਬੋਲੀ ਜਾਣੇ ਤੇ ਤੁਸੀਂ ਤਾੜੀਆਂ ਮਾਰੀ ਜਾਣੀਆਂ। ਸਾਡੇ ਕੋਲ ਮਾਨਯੋਗ ਐਮਐਲਏ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਪਹੁੰਚ ਗਏ ਨੇ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਜ਼ੋਰਦਾਰ ਤਾਲੀਆਂ ਨਾਲ ਸਵਾਗਤ ਭਾਜੀ।
ਜਥੇਦਾਰ ਬਾਵਾ ਸਿੰਘ ਗੁਮਾਨਪੁਰਾ, ਜਿਹੜੇ ਪ੍ਰੈਜ਼ੀਡੈਂਟ ਨੇ ਜ਼ਿਲ੍ਹਾ ਅਕਾਲੀ ਜਥਾ ਅੰਮ੍ਰਿਤਸਰ ਦੇ, ਉਹ ਵੀ ਸਾਡੇ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਸਾਡੇ ਸ਼ਹਿਰ ਦੇ ਸੀਨੀਅਰ ਡਿਪਟੀ ਮੇਅਰ ਅਜੇ ਵੀਰਪਾਲ ਸਿੰਘ ਰੰਧਾਵਾ ਸਾਡੇ ਵਿੱਚ ਪਹੁੰਚ ਚੁੱਕੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰਦਾਰ ਰਵੇਲ ਸਿੰਘ, ਡਾਇਰੈਕਟਰ PADB ਸਾਡੇ ਵਿੱਚ ਮੌਜੂਦ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਕਲਾਕਾਰਾਂ ਦਾ ਨਾਂ ਲਈਏ ਤੇ ਬਹੁਤ ਹੀ ਪਿਆਰੇ ਸਾਡੀ ਪੰਜਾਬ ਦੀ ਖੂਬਸੂਰਤ ਆਵਾਜ਼ ਸਾਬਰ ਕੋਟੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਜ਼ੋਰਦਾਰ ਤਾਲੀਆਂ ਨਾਲ ਉਹਨਾਂ ਦਾ ਸਵਾਗਤ ਕਰੋ ਜੀ। ਸਾਬਰ ਕੋਟੀ ਜੀ ਆਪਣੀ ਖੂਬਸੂਰਤ ਆਵਾਜ਼ ਨਾਲ ਬਹੁਤ ਜਲਦੀ ਤੁਹਾਡੇ ਰੂਬਰੂ ਹੋਣਗੇ। ਸਾਡੇ ਪੰਜਾਬ ਦੇ ਬਹੁਤ ਹੀ ਵਧੀਆ ਗੀਤਕਾਰ, ਜਿਨ੍ਹਾਂ ਨੇ ਬੜੀ ਸੋਹਣੀ ਕਲਮ ਦੇ ਨਾਲ ਪੰਜਾਬੀ ਸੱਭਿਆਚਾਰ ਦੇ ਨਾਂ ਤੇ ਬਹੁਤ ਸਾਰੀਆਂ ਹੁਣ ਤੱਕ ਸਾਨੂੰ ਰਚਨਾਵਾਂ ਦਿੱਤੀਆਂ ਨੇ, ਮੇਰੇ ਮੁਰਾਦ ਕਾਲਾ ਨਿਜ਼ਾਮਪੁਰੀ ਸਾਡੇ ਵਿੱਚ ਪਹੁੰਚ ਚੁੱਕੇ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਲਓ ਜੀ, ਬਟਾਲੇ ਤੋਂ ਆਇਆ ਇੱਕ ਛੋਟਾ ਜਿਹਾ ਬੱਚਾ, ਇਹਦਾ ਨਾਂ ਗੋਰਾ। ਇਹ ਦੰਦਾਂ ਨਾਲ 11 ਇੱਟਾਂ ਚੁੱਕੇਗਾ ਜੀ। ਇੱਕ ਵਾਰੀ ਧਿਆਨ ਦਿਓ ਇੱਧਰ, ਜ਼ੋਰਦਾਰ ਤਾਲੀਆਂ ਨਾਲ ਇਹਦਾ ਸਵਾਗਤ ਕਰੋ ਜੀ। ਬਟਾਲੇ ਤੋਂ ਆਇਆ ਛੋਟਾ ਜਿਹਾ ਬੱਚਾ, ਇਹ ਸਾਡੇ ਪੰਜਾਬੀ ਸੱਭਿਆਚਾਰ ਦੀ ਸ਼ਾਨ ਹੈ।
ਸਟੇਜ ਤੇ ਲਿਆਉਣਾ ਚਾਹੀਦਾ ਇਹਨੂੰ। ਸਟੇਜ ਤੇ।
11 ਇੱਟਾਂ ਚੁੱਕੇਗਾ ਦੰਦਾਂ ਨਾਲ ਜੀ, ਗੋਰਾ। ਭਾਜੀ, ਥੋੜ੍ਹੀ ਜਿਹੀ ਸਾਈਡ ਦਿਓ, ਪਿੱਛੇ ਦੇਖਣ ਦਿਓ ਜੀ।
ਉਹ ਸਟੇਜ ਤੇ ਲਿਆ ਦਿਓ।
ਨਹੀਂ, ਨਹੀਂ।
ਕਹਿੰਦੇ ਸਟੇਜ ਤੇ ਆ ਜਾਓ। ਉਹ ਇੱਕ ਮਿੰਟ ਬੱਚੇ।
ਜ਼ੋਰਦਾਰ ਤਾਲੀਆਂ ਜੀ। ਇਹ ਬਟਾਲੇ ਦਾ ਛੋਟਾ ਜਿਹਾ ਬੱਚਾ ਗੋਰਾ, 11 ਇੱਟਾਂ ਚੁੱਕ ਕੇ ਇਹਨੇ, ਲਓ ਜੀ, ਕਮਾਲ ਕਰਤੀ।
ਸਟੇਜ ਤੇ ਆਣਾ।
Thank you ਬੇਟੇ, thank you very much.
ਤਨ ਆਪਣੇ ਦਾ ਚਰਖਾ ਬਣਾਵਾਂ, ਤੰਦ ਸਾਹਾਂ ਵਾਲੀ ਇਸ ਵਿੱਚ ਪਾਵਾਂ। ਤਨ ਆਪਣੇ ਦਾ ਚਰਖਾ ਬਣਾਵਾਂ, ਤੰਦ ਸਾਹਾਂ ਵਾਲੀ ਇਸ ਵਿੱਚ ਪਾਵਾਂ। ਤਨ ਆਪਣੇ ਦਾ ਚਰਖਾ ਬਣਾਵਾਂ, ਤੰਦ ਸਾਹਾਂ ਵਾਲੀ ਇਸ ਵਿੱਚ ਪਾਵਾਂ। ਤੇਰਾ ਨਾਂ ਲੈ ਕੇ ਚਰਖਾ ਚਲਾਵਾਂ, ਕੇ ਪਿਆਰ ਦੀਆਂ ਕੱਤਾਂ ਪਾਉਣੀਆਂ, ਓਏ ਪਿਆਰ ਦੀਆਂ ਕੱਤਾਂ ਪਾਉਣੀਆਂ ਨੀ ਮੈਂ, ਪਿਆਰ ਦੀਆਂ ਕੱਤਾਂ ਪਾਉਣੀਆਂ। ਤਨ ਆਪਣੇ ਦਾ ਚਰਖਾ ਬਣਾਵਾਂ, ਤੰਦ ਸਾਹਾਂ ਵਾਲੀ ਇਸ ਵਿੱਚ ਪਾਵਾਂ। ਤਨ ਆਪਣੇ ਦਾ ਚਰਖਾ ਬਣਾਵਾਂ, ਤੰਦ ਸਾਹਾਂ ਵਾਲੀ ਇਸ ਵਿੱਚ ਪਾਵਾਂ। ਤੇਰਾ ਨਾਂ ਲੈ ਕੇ, ਤੇਰਾ ਨਾਂ ਲੈ ਕੇ ਚਰਖਾ ਬਣਾਵਾਂ, ਕੇ ਪਿਆਰ ਦੀਆਂ ਕੱਤਾਂ ਪਾਉਣੀਆਂ, ਹਾਏ ਪਿਆਰ ਦੀਆਂ ਕੱਤਾਂ ਪਾਉਣੀਆਂ ਨੀ ਮੈਂ, ਪਿਆਰ ਦੀਆਂ ਕੱਤਾਂ ਪਾਉਣੀਆਂ।
Hello, hello, hello. ਲੋ ਜੀ, ਫੁਲਕਾਰੀ ਕਲਚਰਲ ਕਲੱਬ ਦੇ ਨੌਜਵਾਨ ਨਾਲ ਭੰਗੜੇ ਦੀ ਆਈਟਮ, ਮਿਸ ਨੇਹਾ।
ਮੈਂ ਸਾਵਾਂ ਦੇ ਨਾਲ ਸਜਣ, ਕੱਤਣੇ ਤੇਰੇ ਖਿਆਲ ਸਜਣ। ਮੈਂ ਸਾਵਾਂ ਦੇ ਨਾਲ ਸਜਣ, ਕੱਤਣੇ ਤੇਰੇ ਖਿਆਲ ਸਜਣ। ਮੈਨੂੰ ਤੇਰੀ ਭਾਲ ਸਜਣ, ਸਮਝ ਤੂੰ ਮੇਰਾ ਹਾਲ ਸਜਣ। ਮੈਨੂੰ ਤੇਰੀ ਭਾਲ ਸਜਣ, ਸਮਝ ਤੂੰ ਮੇਰਾ ਹਾਲ ਸਜਣ। ਤੈਨੂੰ ਸਮਝਾਵਾਂ ਕਿ ਚਰਖਾ ਚਲਾਵਾਂ, ਮੈਂ ਹੌਲੀ ਹੌਲੀ ਗਾਵਾਂ ਕਿ ਪਿਆਰ ਦੀਆਂ ਕੰਧਾਂ ਪੋਣੀਆਂ, ਹਾਏ ਪਿਆਰ ਦੀਆਂ ਕੰਧਾਂ ਪੋਣੀਆਂ ਨੇ, ਮੈਂ ਪਿਆਰ ਦੀਆਂ ਕੰਧਾਂ ਪੋਣੀਆਂ। ਤਨ ਆਪਣੇ ਦਾ ਚਰਖਾ ਚਲਾਵਾਂ, ਤੰਦ ਸਾਹਾਂ ਵਾਲੀ ਇਸ ਵਿੱਚ ਪਾਵਾਂ। ਤਨ ਆਪਣੇ ਦਾ ਚਰਖਾ ਬਣਾਵਾਂ, ਤੰਦ ਸਾਹਾਂ ਵਾਲੀ ਇਸ ਵਿੱਚ ਪਾਵਾਂ। ਤੇਰਾ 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 ਨਾਲ ਕੇ ਚਰਖਾ ਚਲਾਵਾਂ ਕਿ ਪਿਆਰ ਦੀਆਂ ਕੰਧਾਂ ਪੋਣੀਆਂ, ਹਾਏ ਪਿਆਰ ਦੀਆਂ ਕੰਧਾਂ ਪੋਣੀਆਂ ਨੀ, ਮੈਂ ਪਿਆਰ ਦੀਆਂ ਕੰਧਾਂ ਪੋਣੀਆਂ। ਪਿਆਰ ਤੇਰੇ ਦੀ ਹੈ ਕਸਮ, ਕੱਤਦੀ ਤੇਰੇ ਖਿਆਲ ਸਜਣ। ਪਿਆਰ ਤੇਰੇ ਦੀ ਹੈ ਕਸਮ, ਕੱਤਦੀ ਤੇਰੇ ਖਿਆਲ ਸਜਣ। ਮੈਨੂੰ ਤੇਰੀ ਭਾਲ ਸਜਣ, ਸਮਝ ਤੂੰ ਮੇਰਾ ਹਾਲ ਸਜਣ। ਮੈਨੂੰ ਤੇਰੀ ਭਾਲ ਸਜਣ, ਸਮਝ ਤੂੰ ਮੇਰਾ ਹਾਲ ਸਜਣ। ਤੈਨੂੰ ਸਮਝਾਵਾਂ ਕਿ ਚਰਖਾ ਚਲਾਵਾਂ, ਮੈਂ ਹੌਲੀ ਹੌਲੀ ਗਾਵਾਂ, ਮੈਂ ਹੌਲੀ ਹੌਲੀ ਗਾਵਾਂ ਕਿ ਪਿਆਰ ਦੀਆਂ ਕੰਧਾਂ ਪੋਣੀਆਂ, ਹਾਏ ਪਿਆਰ ਦੀਆਂ ਕੰਧਾਂ ਪੋਣੀਆਂ ਨੀ, ਮੈਂ ਪਿਆਰ ਦੀਆਂ ਕੰਧਾਂ ਪੋਣੀਆਂ।
ਖਾਨੇ ਆਪਣੇ ਤੇ ਚਰਖਾ ਬਣਾਵਾਂ, ਤੰਦ ਤੰਦ ਸਾਹਾਂ ਵਾਲੀ ਇਸ ਵਿੱਚ ਪਾਵਾਂ, ਖਾਨੇ ਆਪਣੇ ਤੇ ਚਰਖਾ ਬਣਾਵਾਂ, ਤੰਦ ਸਾਹਾਂ ਵਾਲੀ ਇਸ ਵਿੱਚ ਪਾਵਾਂ। ਤੇਰਾ, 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 ਤੇਰਾ ਨਾਂ ਲੈ ਕੇ ਚਰਖਾ ਚਲਾਵਾਂਗੇ, ਤੇਰਾ ਨਾਂ ਲੈ ਕੇ ਚਰਖਾ ਚਲਾਵਾਂਗੇ, ਪਿਆਰ ਦੀਆਂ ਤੰਦਾਂ ਪਾਉਣੀਆਂ, ਹਾਏ ਪਿਆਰ ਦੀਆਂ ਤੰਦਾਂ ਪਾਉਣੀਆਂ ਨੀ ਮੈਂ, ਪਿਆਰ ਦੀਆਂ ਤੰਦਾਂ ਪਾਉਣੀਆਂ, ਹਾਏ ਪਿਆਰ ਦੀਆਂ ਤੰਦਾਂ ਪਾਉਣੀਆਂ ਨੀ ਮੈਂ, ਪਿਆਰ ਦੀਆਂ ਤੰਦਾਂ ਪਾਉਣੀਆਂ, ਹਾਏ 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 ਪਿਆਰ ਦੀਆਂ ਤੰਦਾਂ ਪਾਉਣੀਆਂ।
ਲਓ ਜੀ, ਸੋ ਜਿਹੜੇ ਸਾਡੇ, ਲਓ ਜੀ, ਲਖਵਿੰਦਰ ਵਡਾਲੀ ਵੀ ਸਾਡੇ ਵਿੱਚ ਪਹੁੰਚ ਗਏ ਨੇ। ਜ਼ੋਰਦਾਰ ਤਾਲੀਆਂ ਨਾਲ ਸਵਾਗਤ ਕਰੋ। ਲਖਵਿੰਦਰ ਵਡਾਲੀ ਜਿਹੜੇ ਪੂਰਨ ਚੰਦ ਵਡਾਲੀ ਹੋਰਾਂ ਦੇ ਫਰਜ਼ੰਦ ਨੇ, ਅੱਜ ਦੇ ਇਸ ਖੂਬਸੂਰਤ ਪ੍ਰੋਗਰਾਮ 'ਚ ਆਪਣੀ ਕਲਾ ਦੇ ਜੌਹਰ ਵਿਖਾਣ ਸਾਡੇ 'ਚ ਪਹੁੰਚ ਚੁੱਕੇ ਨੇ। ਜਸ਼ਨ ਮਨਾਈਏ ਸਾਰੇ, ਇੱਕ ਪੰਜਾਬੀ ਫਿਲਮ ਆ ਰਹੀ ਹੈ।
Feature film.
ਇੱਕ ਫੀਚਰ ਫਿਲਮ ਹੈ ਜਿਹਦੇ ਹੀਰੋ ਵੀ ਨੇ ਲਖਵਿੰਦਰ ਵਡਾਲੀ। ਜ਼ੋਰਦਾਰ ਤਾਲੀਆਂ ਨਾਲ ਇਹਨਾਂ ਦਾ ਸਵਾਗਤ ਕਰੋ। ਮੈਂ ਸਾਡੇ ਮਹਿਮਾਨਾਂ ਨੂੰ ਦੱਸ ਦਿਆਂ ਕਿ ਹੁਣ ਤੱਕ ਪ੍ਰੋਗਰਾਮ ਦੀ ਸ਼ੁਰੂਆਤ ਤਰਕਸ਼ੀਲ ਸੁਸਾਇਟੀ ਦੇ ਕਲਾਕਾਰਾਂ ਨੇ ਇੱਥੇ ਬਹੁਤ ਹੀ ਵਧੀਆ ਜੌਹਰ ਦਿਖਾਏ। ਕੁਝ ਪਹਿਲਾਂ ਜਾਦੂ ਦੀਆਂ ਆਈਟਮਾਂ ਦਿਖਾਈਆਂ, ਉਸ ਤੋਂ ਬਾਅਦ ਇੱਕ ਬੜੀ ਖੂਬਸੂਰਤ ਕੋਰੀਓਗ੍ਰਾਫੀ ਦਿਖਾਈ, ਉਸ ਤੋਂ ਬਾਅਦ ਅਮਰੀਕ ਚਮਕੀਲਾ ਤੇ ਮਨਜੀਤ ਸੋਨੀਆ ਜੀ ਨੇ ਬੜੇ ਖੂਬਸੂਰਤ ਦੋ ਗਾਣਿਆਂ ਨਾਲ ਚੰਗਾ ਰੰਗ ਬੰਨ੍ਹਿਆ। ਉਸ ਤੋਂ ਬਾਅਦ ਸ਼ੇਰਾ ਬੋਹੜਵਾਲੀਆ ਜੀ ਨੇ ਆਪਣੀ ਕਲਾ ਦੇ ਜੌਹਰ ਵਿਖਾਏ ਤੇ ਨਾਲ ਮਿਸ ਨੇਹਾ, ਜਿਹੜੀ ਪੰਜਾਬ ਦੀ ਬੜੀ ਖੂਬਸੂਰਤ ਉੱਭਰਦੀ ਹੋਈ ਆਵਾਜ਼ ਹੈ, ਉਹਨੇ ਆਪਣੇ ਜੌਹਰ ਦਿਖਾਏ। ਗਲਾ ਮੈਂ ਬੜੀ ਵਾਰੀ ਇਹਨੂੰ ਕਹਿ ਚੁੱਕਾ, ਚਾਹ ਭੇਜ ਦਿਓ, ਹਾਲੇ ਤੱਕ ਚਾਹ ਨਹੀਂ ਆਈ। ਸੋ
हुसन बेनकाब हो गया, रुख से पर्दा हटा, हुसन बेनकाब हो गया, साबर कोटी से मिली नजर, दिल बेकरार हो गया।
ਲਓ ਜੀ, ਇਹ ਨਜ਼ਰਾਂ ਮਿਲਣ ਲੱਗ ਪਈਆਂ ਜੇ। ਇੱਕ ਵਾਰੀ ਜ਼ੋਰਦਾਰ ਤਾਲੀਆਂ ਸਾਬਰ ਕੋਟੀ ਵਾਸਤੇ, ਕਿਉਂਕਿ ਬਹੁਤ ਜਲਦੀ ਮੈਂ ਉਹਨਾਂ ਨੂੰ ਤੁਹਾਡੇ ਕੋਲ ਮੰਚ ਤੇ ਸੱਦਾ ਦੇ ਰਿਹਾ। ਸਾਡੇ ਅੱਜ ਦੇ ਇਸ ਖੂਬਸੂਰਤ ਪ੍ਰੋਗਰਾਮ ਦੇ ਆਰਗੇਨਾਈਜ਼ਰਸ, ਮੈਂ ਧੰਨਵਾਦੀ ਹਾਂ ਸਵਿੰਦਰ ਸਿੰਘ ਸਿੱਧੂ ਜਿਹੜੇ ਪ੍ਰਧਾਨ ਨੇ ਤੇ ਲਖਵਿੰਦਰ ਸਿੰਘ ਲੱਕੀ ਜਿਹੜੇ ਚੇਅਰਮੈਨ ਨੇ ਇਸ ਸੱਭਿਆਚਾਰਕ ਮੰਚ ਦੇ। ਮੇਲੇ ਦੇ ਮੁੱਖ ਸਰਪ੍ਰਸਤ ਸਰਦਾਰ ਉਪਕਾਰ ਸਿੰਘ ਜੀ ਸੰਧੂ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ਼ਹਿਰੀ ਦੇ, ਸਾਡੇ ਇਸ ਖੂਬਸੂਰਤ ਪ੍ਰੋਗਰਾਮ 'ਚ ਪ੍ਰੋਗਰਾਮ ਦੀ ਸ਼ਾਨ ਵਧਾ ਰਹੇ ਨੇ ਇਸ ਵੇਲੇ ਸਰਦਾਰ ਇੰਦਰਬੀਰ ਸਿੰਘ ਬੁਲਾਰ। ਪਰੇਸ਼ਾਨ ਹੋ ਗਿਆ, ਕਹਿੰਦਾ, "ਯਾਰ, 15 ਦਾ ਤੇ ਨੋਟ ਹੀ ਨਹੀਂ ਹੁੰਦਾ, ਮੈਂ 15 ਕਿੱਦਾਂ ਨੋਟ ਛਾਪਤਾ?" ਉਹਨੇ ਕਿਸੇ ਬੰਦੇ ਨਾਲ ਗੱਲ ਕੀਤੀ, ਕਹਿੰਦਾ, "ਯਾਰ, ਮੈਂ 15 ਦਾ ਨੋਟ ਛਾਪਤਾ, ਕੀ ਕਰਾਂ?" ਕਹਿੰਦਾ, "ਕਿਸੇ ਪਿੰਡ ਚੱਲ ਜਾ, ਕਿਸੇ ਪਿੰਡ ਨੂੰ ਧੱਕ ਦੇ, ਉਹਨੂੰ ਕੀ ਪਤਾ ਲੱਗਣਾ?" ਇੱਕ ਪਿੰਡ 'ਚ ਗਿਆ, ਕਹਿੰਦਾ, "ਭਾਈ ਸਾਹਿਬ, 15 ਰੁਪਏ ਖੁੱਲ੍ਹੇ ਦੇ ਦਿਓ।" ਕਹਿੰਦਾ, "ਕੀ ਮਤਲਬ?" ਕਹਿੰਦਾ, "15 ਦਾ ਨੋਟ ਲੈ ਲਓ, 15 ਰੁਪਏ ਖੁੱਲ੍ਹੇ ਦੇ ਦਿਓ।"
ਉਹਨੇ ਨੋਟ ਫੜਿਆ, ਉਲਟਾ ਪੁਲਟਾ ਕੇ ਦੇਖਿਆ, ਕਹਿੰਦਾ, 14 ਰੁਪਏ ਮਿਲਣਗੇ। ਬੰਦਾ ਬੜਾ ਖੁਸ਼ ਹੋਇਆ, ਕਹਿੰਦਾ, ਠੀਕ ਹੈ ਯਾਰ, 14 ਰੁਪਏ ਦੇ। ਉਹ ਬੰਦਾ ਆਪਣੇ ਪੇਂਡੂ ਆਪਣੇ ਘਰ ਗਿਆ, ਬਾਹਰ ਆਇਆ, 7-7 ਰੁਪਏ ਦੇ ਦੋ ਨੋਟ ਦੇ ਤੇ। ਚੁਟਕਲਾ ਸੁਣਨ ਦਾ ਦੋ ਤਰੀਕੇ ਹੁੰਦੇ ਆ। ਪਹਿਲਾਂ ਉਹਨੂੰ ਸੁਣੋ, ਥੋੜ੍ਹਾ ਜਿਹਾ ਮੁਸਕਰਾਓ, ਉਸ ਤੋਂ ਬਾਅਦ ਜ਼ੋਰ ਦੀ ਹੱਸੋ ਤੇ ਫੇਰ ਤਾੜੀ ਮਾਰੋ। ਨਕਲੀ ਬੰਦਿਆਂ ਦੀ ਗੱਲ ਕਰ ਰਹੇ, ਨਕਲੀ ਚੀਜ਼ਾਂ ਦੀ ਗੱਲ ਕਰ ਰਹੇ ਹਾਂ। ਸਾਡੇ ਅਜੇ ਵੀਰਪਾਲ ਸਿੰਘ ਰੰਧਾਵਾ ਸਾਡੇ ਸੀਨੀਅਰ ਡਿਪਟੀ ਮੇਅਰ ਨੇ। ਥੋੜ੍ਹੀ ਪੁਰਾਣੀ ਗੱਲ ਕਰ ਰਿਹਾ। ਸਾਡੇ ਕਾਰਪੋਰੇਸ਼ਨ 'ਚ ਇੱਕ ਜ਼ੂ ਸੀ, ਮਿੰਨੀ ਜ਼ੂ, ਜਿੱਥੇ ਕੰਪਨੀ ਬਾਗ ਆ, ਉੱਥੇ ਵੱਖ-ਵੱਖ ਪਿੰਜਰੇ ਸੀਗੇ, ਕੁਝ ਜਾਨਵਰ ਰੱਖੇ ਹੋਏ ਸੀ। ਇੱਕ ਵਾਰੀ ਕਾਰਪੋਰੇਸ਼ਨ ਨੇ ਅਨਾਉਂਸ ਕੀਤਾ ਕਿ ਸਾਨੂੰ ਬੰਦਾ ਚਾਹੀਦਾ, 3000 ਰੁਪਏ ਮਹੀਨਾ ਤਨਖਾਹ ਦੇਵਾਂਗੇ। ਤੇ ਬਹੁਤ ਸਾਰੇ ਬੰਦਿਆਂ ਨੇ ਅਪਲਾਈ ਕੀਤਾ, ਇੱਕ ਬੰਦੇ ਨੂੰ ਨੌਕਰੀ ਮਿਲ ਗਈ। ਉਹ ਕਹਿੰਦਾ, ਜੀ ਮੈਂ ਕਰਨਾ ਕੀ ਹੈ? ਕਹਿੰਦਾ, ਤੂੰ ਕੁਝ ਨਹੀਂ ਕਰਨਾ, ਸਾਰਾ ਦਿਨ ਰਿੱਛ ਦੀ ਖੱਲ ਪਾ ਕੇ ਤੇ ਪਿੰਜਰੇ 'ਚ ਬੈਠਾ ਰਹਿਣਾ। ਉਹ ਬੰਦੇ ਨੇ ਨੌਕਰੀ ਜੁਆਇਨ ਕਰ ਲਈ। ਬੜਾ ਵਧੀਆ ਕੰਮ ਜੀ, ਸਾਰਾ ਦਿਨ ਰਿੱਛ ਦੀ ਖੱਲ ਪਾ ਕੇ ਉਹ ਪਿੰਜਰੇ 'ਚ ਬੈਠਾ ਰਹਿੰਦਾ, ਰਹਿਣਾ ਸਹਿਣਾ ਸਾਰਾ ਫ੍ਰੀ, 3000 ਰੁਪਏ ਮਹੀਨਾ ਨਾਲ। ਮਹੀਨਾ ਕੁ ਤੇ ਬੜਾ ਵਧੀਆ ਚੱਲਿਆ। ਇੱਕ ਦਿਨ ਉਹਦੇ ਨਾਲ ਸ਼ੇਰ ਦਾ ਪਿੰਜਰਾ ਸੀ, ਉਹ ਜਿਹੜਾ ਕਨੈਕਟਿੰਗ ਗੇਟ ਸੀ ਉਹ ਕਿਤੇ ਬਾਈ ਚਾਂਸ ਖੁੱਲ੍ਹਾ ਰਹਿ ਗਿਆ। ਇਹਦੀ ਨਜ਼ਰ ਪਈ, ਇੱਕਦਮ ਦੇਖਿਆ, ਓ ਮਾਈ ਗੌਡ, ਇਹ ਤਾਂ ਉਹ ਡਰ ਗਿਆ, ਚੀਕਾਂ ਮਾਰਨ ਲੱਗਾ, ਬਚਾਓ, ਬਚਾਓ, ਬਚਾਓ। ਉਹ ਸ਼ੇਰ ਨੇ ਕੀਤਾ, ਆਪਣੀ ਧੌਣ ਕੋਲੋਂ ਜ਼ਿਪ ਖੋਲ੍ਹੀ, ਮੂੰਹ ਬਾਹਰ ਕੱਢਿਆ, ਕਹਿੰਦਾ, ਸਾਲਿਆ, ਆਪਣੀ ਨੌਕਰੀ ਗਵਾਣੀ, ਨਾਲ ਮੇਰੀ ਵੀ ਗਵਾਏਂਗਾ? ਸੋ ਸਾਜ਼ੀ ਮੇਰੇ ਖਿਆਲ ਤਿਆਰ ਨੇ, तो पेश कर रहे हैं, अंडे कैसे दिए? ਉਹ ਕਹਿੰਦਾ, भाव पूछ रहा है या तरीका? ले आओ। ਉਹਨੇ ਥੈਲਾ ਚੁੱਕਿਆ, ਬਾਹਰ ਚਲਾ ਗਿਆ। ਜਾ ਕੇ ਬੇਕਰੀ ਦੀ ਦੁਕਾਨ ਤੇ ਗਿਆ, ਕਹਿੰਦਾ, आपके पास कुत्ते के खाने के लिए केक होगा? ਬੇਕਰੀ ਵਾਲਾ ਥੋੜ੍ਹਾ ਬਿਜ਼ੀ ਸੀ, ਉਹਨੇ ਧਿਆਨ ਨਹੀਂ ਦਿੱਤਾ। ਉਹ ਫਿਰ ਕਹਿੰਦਾ, आपके पास कुत्ते के खाने के लिए केक होगा? ਉਹਨੇ ਫਿਰ ਧਿਆਨ ਨਹੀਂ ਦਿੱਤਾ। ਉਹ ਫਿਰ ਚੀਕਾ, आपके पास कुत्ते के खाने के लिए केक होगा? ਕਹਿੰਦਾ, यही खाओगे या घर ले जाओगे?
ਮਿੰਟੂ, ਮਿੰਟੂ।
ਪ੍ਰੋਗਰਾਮ ਦੇ ਸਾਡੇ ਇਸ
ਸ਼ੁਕਰਗੁਜ਼ਾਰ, thank you. ਸੋ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਜ਼ਰਾ। ਜਿਹੜੇ ਵੀ ਇੱਥੇ ਅੰਮ੍ਰਿਤਸਰ ਵਾਸੀ ਇੱਥੇ ਬੈਠੇ ਨੇ, ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਖੁਸ਼ੀ ਦੇ ਨਾਲ, ਜ਼ੋਰਦਾਰ। ਵਾਹ ਜੀ ਵਾਹ, ਸ਼ੁਕਰੀਆ, ਮਿਹਰਬਾਨੀ, thank you ਜੀ।
ਅੱਜ ਕਹਿੰਦਾ, "ਮਿੰਟੂ, ਵਿਆਹ ਤੇਰਾ ਹੋ ਗਿਆ ਤੇ ਵਹੁਟੀ ਆਪਣੀ ਨੂੰ ਦਬਕੇ ਤੇ ਰੱਖਣਾ ਈ।" ਮੈਂ ਕਿਹਾ, "ਯਾਰ, ਦਬਕਾ ਕਿਸ ਤਰ੍ਹਾਂ ਮਾਰਦਾ, ਮੈਨੂੰ ਤੇ ਮਾਰਨਾ ਨਹੀਂ ਆਂਦਾ।" ਕਹਿੰਦੇ, "ਸੌਖਾ ਜਿਹਾ ਕੰਮ ਏ, ਇਹੋ ਹੀ ਕਹਿਣਾ ਫਲਾਣਾ ਕੰਮ ਕਰ ਦੇ ਨਹੀਂ ਤੇ ਮੈਂ।" ਮੈਂ ਕਿਹਾ, "ਅੱਛਾ।" ਮੈਂ, "ਤੁਸੀਂ ਮੇਰੇ ਨਾਲ ਹੀ ਆ ਜਾਓ।" ਮੈਂ ਘਰ ਲੈ ਗਿਆ ਉਹਨਾਂ ਨੂੰ। ਮੈਂ ਜਾਂਦੇ ਆਪਣੀ ਵਹੁਟੀ ਨੂੰ ਦਬਕਾ ਮਾਰਿਆ। ਮੈਂ ਕਿਹਾ, "ਚਾਹ ਬਣਾ ਦੇ ਨਹੀਂ ਤੇ ਮੈਂ।" ਉਹਨੇ ਚਾਹ ਬਣਾ ਤੀ। ਮੈਂ ਕਿਹਾ, "ਤੇ ਸੌਖਾ ਤਰੀਕਾ ਏ।" 10-15 ਦਿਨ ਲੰਘੇ। ਮੈਂ ਕਿਹਾ, "ਓ ਯਾਰ, ਘਰ ਪਾਰਟੀ ਰੱਖੀ।" ਮੈਂ ਕਿਹਾ, "ਰੋਟੀ ਬਣਾ ਦੇ ਨਹੀਂ ਤੇ ਮੈਂ।" ਰੋਟੀ ਬਣਾ ਤੀ। ਗੱਲ ਕੀ, ਚੰਗੀ ਟੌਰ ਬਣ ਗਈ ਮੇਰੇ ਘਰ 'ਚ। ਉਹ ਸਿਆਣਿਆਂ ਦੀ ਬੜੀ ਪੁਰਾਣੀ ਕਹਾਵਤ ਏ, ਕਹਿੰਦੇ ਨੇ ਘਰ ਦਾ ਭੇਤੀ ਲੰਕਾ ਢਾਵੇ। ਭੂਆ ਮੇਰੀ ਲਾਗੇ ਰਹਿੰਦੀ, ਮੈਂ ਪ੍ਰੋਗਰਾਮ ਤੇ ਚਲ ਗਿਆ, ਭੂਆ ਮੇਰੀ ਘਰ ਆ ਗਈ ਤੇ ਵਹੁਟੀ ਮੈਨੂੰ ਆਣ ਕੇ, "ਕੁੜੀਏ, ਕੀ ਗੱਲ ਏ? ਜਦੋਂ ਤੂੰ ਵਿਆਹੀ ਹੋਈ ਕਿੰਨਾ ਸੋਹਣਾ ਤੇਰਾ ਰੰਗ ਸੀ, ਕਿੰਨੀ ਸਿਹਤ ਸੀ, ਸੁੱਕਦੀ ਕਿਉਂ ਜਾਣ ਡਈ ਏਂ?" ਤਾਂ ਵਹੁਟੀ ਮੇਰੀ ਐਕਟਿੰਗ ਬਾਜ਼, ਕਹਿੰਦੀ, "ਕੀ ਦੱਸਾਂ ਭੂਆ ਜੀ, ਜਦੋਂ ਬਾਹਰੋਂ ਆਂਦੇ ਨੇ ਉਦੋਂ ਕਹਿੰਦੇ ਨੇ ਫਲਾਣਾ ਕੰਮ ਕਰ ਦੇ ਨਹੀਂ ਤੇ ਮੈਂ, ਨਹੀਂ ਤੇ ਉਹਨਾਂ ਨੇ ਪਤਾ ਨਹੀਂ ਕੀ ਕਰ ਦੇਣਾ, ਮੈਨੂੰ ਤੇ ਇਹੋ ਫਿਕਰ ਖਾਈ ਜਾਂਦਾ ਏ।" ਕਹਿੰਦੀ, "ਅੱਛਾ, ਉਹਨੂੰ ਮੈਂ ਹੱਥੀਂ ਪਾ ਲਿਆ, ਅੱਜ ਆਏਗਾ ਤੂੰ ਵੀ ਅੱਗੋਂ ਪੈ ਜਾਈਂ।" ਉਹ ਤੇ ਕਹਿ ਕੇ ਚਲ ਗਈ ਤੇ ਮੈਂ ਉਸੇ ਹਿਸਾਬ ਨਾਲ ਬਾਹਰੋਂ ਆਇਆ। ਮੈਂ ਕਿਹਾ, "ਪਾਣੀ ਗਰਮ ਕਰ ਦੇ ਨਹੀਂ ਤੇ ਮੈਂ।" ਆਂਦੀ, "ਨਹੀਂ ਤੇ ਕੀ ਕਰ ਲੇਗਾ?" ਮੈਂ, "ਠੰਡੇ ਨਹਾ ਲਾਂ, ਕਹਿਣਾ ਕੀ।" ਉਹ ਐਸੀ ਭੂਏ ਚੜ੍ਹੀ ਉਦੋਂ ਦੀ, ਜੋ ਕਹਿੰਦੀ ਉਹੀ ਕਰਨਾ ਪੈਂਦਾ ਏ। ਪਿੱਛੇ ਜਿਹੇ ਕਰਵਾ ਚੌਥ ਦਾ ਵਰਤ ਲੰਘਿਆ ਏ, ਇਹ ਖਾਸ ਕਰਕੇ ਬੰਦਿਆਂ ਵਾਸਤੇ ਬਹੁਤ ਭਾਰੂ ਏ। ਕਰਵਾ ਚੌਥ ਦਾ ਵਰਤ ਲੰਘਿਆ ਤੇ ਵਰਤ ਵਾਲੇ ਦਿਨ ਤੁਹਾਨੂੰ ਪਤਾ ਜਨਾਨੀਆਂ ਸਵੇਰੇ ਤੜਕੇ 4 ਵਜੇ ਉੱਠ ਪੈਂਦੀਆਂ ਨੇ। ਉਹ ਵੀ ਉੱਠ ਪਈ, ਮੈਨੂੰ ਉਠਾਣ ਡਈ ਏ, "ਉੱਠੋ।" ਮੈਂ, "ਕੀ ਏ?" "ਉੱਠੋ ਸਹੀ।" ਮੈਂ, "ਕਿਉਂ ਨੀਂਦ ਖਰਾਬ ਕਰਨੀ?" "ਉੱਠੋ ਸਹੀ।" ਮੈਂ, "ਕੀ ਏ?" "ਅੱਜ ਕਰਵਾ ਚੌਥ ਏ।" ਤੇ ਮੈਂ ਕਿਹਾ, "ਮੈਂ ਪੋਸਟਰ ਲਾਣੇ ਨੇ?" ਕਹਿੰਦੀ, "ਨਹੀਂ ਨਹੀਂ, ਮੈਂ ਕਿਸੇ ਸਿਆਣੇ ਬੰਦੇ ਨੂੰ ਪੁੱਛਿਆ, ਉਹਨੇ ਕਿਹਾ ਦੋਵੇਂ ਜੀ ਵਰਤ ਰੱਖੋਗੇ, ਤੁਹਾਡਾ ਘਰ 'ਚ ਸਲੂਕ ਰਹੇਗਾ।" ਮੈਂ ਕਿਹਾ, "ਉਹ ਤਾਂ ਠੀਕ ਏ, ਪਰ ਇਹ ਦੱਸ ਵੀ ਵਰਤ ਤੈਨੂੰ ਚਾਹੀਦਾ ਕੀ ਕੀ? ਕੋਈ ਖਰਚਾ ਬੜਾ ਹੁੰਦਾ ਏ।" "ਮੈਨੂੰ ਚਾਹੀਦਾ ਏ ਸੁਰਖੀ, ਬਿੰਦੀਆਂ ਤੇ ਚੂੜੀਆਂ।" ਮੈਂ, "ਚੂੜੀਆਂ? ਇਹ ਹਫ਼ਤਾ ਹੋਇਆ ਸੈੱਟ ਲਿਆ 50 ਰੁਪਏ ਦਾ, ਉਹ ਜੂਠੀਆਂ ਹੋ ਗਈਆਂ ਨੇ।" ਮੈਂ ਉੱਤੇ ਜੀਭਾਂ ਮਾਰੀਆਂ ਈ। ਕਹਿੰਦੀ, "ਨਹੀਂ ਨਹੀਂ, ਤੁਸੀਂ ਵਰਤ ਰੱਖਣਾ ਤੇ ਰੱਖਣਾ।" ਮੈਂ, "ਚਲੋ ਰੱਖ ਲਈਏ।" ਹੁਣ ਜਨਾਨੀਆਂ ਭੁੱਖ ਜਰ ਲੈਂਦੀਆਂ, ਬੰਦੇ ਕੋਲ ਨਹੀਂ ਜਰੀ ਜਾਂਦੀ। ਸ਼ਾਮੀਂ 6, 7, 8, ਹਨੇਰਾ ਵਾ ਪੈ ਗਿਆ। ਸਾਡੇ ਘਰ ਦੇ ਬੈਕ ਸਾਈਡ ਫੌਜੀ ਕਰਿਆਨੇ ਵਾਲਾ, ਉਹਨੇ ਤਿੰਨ ਚਾਰ ਮੰਜ਼ਿਲ ਉੱਤੇ ਚੁਬਾਰਾ ਪਾਇਆ, ਉੱਤੇ ਸਰਚ ਲਾਈਟ ਲਾਈ। ਉਹਨੇ ਸਰਚ ਲਾਈਟ ਜਗਾਈ, ਅਸੀਂ ਕੋਠੇ ਚੜ੍ਹ ਕੇ ਰੌਲਾ ਪਾ ਤਾ, ਮੈਂ, "ਚੰਦਰਮਾ ਚੜ੍ਹ ਗਿਆ, ਭੁੱਖ ਲੱਗੀ।" ਕਹਿੰਦੇ, "ਕਿਹੜੇ ਤੁਹਾਡੇ ਪਿਓ ਵਾਲਾ ਚੰਦਰਮਾ ਚੜ੍ਹਿਆ?" ਉਧਰ ਬਲਬ ਜਗਾਇਆ, "ਚਲੋ ਥੱਲੇ।" ਮੈਂ ਹੌਲੀ ਹੌਲੀ ਥੱਲੇ ਆ ਗਿਆ। 10 ਕੁ ਮਿੰਟਾਂ ਬਾਅਦ ਸਾਡੀ ਗਲੀ 'ਚ ਰੋਣ ਦੀ ਆਵਾਜ਼ ਆਣ ਡਈ। ਮੈਨੂੰ ਕਹਿੰਦੀ, ਮੈਂ ਆਖਿਆ ਜੀ। ਮੈਂ, "ਕੀ ਏ? ਇਹ ਰੋਣ ਦੀ ਆਵਾਜ਼ ਕਿੱਥੋਂ ਆਣ ਡਈ ਏ?" ਮੈਂ, "ਚੁੱਪ ਕਰਕੇ ਬਹਿ ਜਾ, ਕੋਈ ਮੇਰੇ ਵਰਗਾ ਭੁੱਖਾ ਹੀ ਮਰ ਗਿਆ ਈ।" ਸਾਡੀ ਗਲੀ 'ਚ ਇੱਕ ਬੰਦਾ ਹੁੰਦਾ ਸੁੱਖਾ, ਤਿੰਨ ਜੀ ਨੇ ਘਰ ਦੇ, ਸੁੱਖਾ ਆਪ, ਉਹਦੀ ਵਹੁਟੀ ਤੇ ਉਹਦੀ ਮਾਂ। ਉਹਦੀ ਵਹੁਟੀ ਆਊਟ ਫੈਸ਼ਨ ਬੜਾ ਕਰਦੀ ਏ, ਐਡਾ ਵੱਡਾ ਜਲੇਬੀ ਜੂੜਾ ਕਰਦੀ ਏ। ਮਹੱਲੇ ਵਾਲਿਆਂ ਨੇ ਕਿਹਾ, "ਸੁੱਖਿਆ, ਆਪਣੀ ਵਹੁਟੀ ਨੂੰ ਸਮਝਾਇਆ, ਕਿਹੋ ਜਿਹਾ ਆਊਟ ਫੈਸ਼ਨ ਕਰਦੀ ਏ।" ਉਹਨੂੰ ਚੜ੍ਹ ਗਿਆ ਗੁੱਸਾ, ਘਰ ਆਇਆ, ਆਂਦੇ ਆਪਣੀ ਵਹੁਟੀ, "ਤੂੰ ਇਹੋ ਜਿਹੇ ਫੈਸ਼ਨ ਕਿਉਂ ਕਰਦੀ ਏ? ਲੋਕੀ ਮੇਰੀ ਬੇਇੱਜ਼ਤੀ ਕਰਦੇ ਨੇ, ਹੈਂ, ਹਟਦੀ ਨਹੀਂ।" ਗੱਲਾਂ ਗੱਲਾਂ ਤੂੰ ਤੂੰ ਮੈਂ ਮੈਂ ਹੋ ਪਈ। ਸੁੱਖੇ ਨੇ ਵੱਟ ਕੇ ਚਪੇੜ ਆਪਣੀ ਵਹੁਟੀ ਦੀ ਗਿੱਚੀ 'ਚ ਮਾਰੀ, ਜੂੜਾ ਖਿੱਲਰ ਗਿਆ, ਐਡੀ ਵੱਡੀ ਗੜਵੀ ਪਿੱਤਲ ਦੀ ਬਾਹਰ ਜਾ ਪਈ। ਉਹਦੀ ਮਾਂ ਨੇ ਵੇਖਿਆ, "ਹੈਂ ਵੇ ਸੁੱਖਿਆ, ਇਹਦੇ ਇੱਕ ਹੋਰ ਛੱਡ, ਪਰਸੋਂ ਦੀ ਪਤੀਲੀ ਵੀ ਨਹੀਂ ਲੱਭਣ ਡਈ।"
ਸੋ ਜ਼ੋਰਦਾਰ ਤਾੜੀਆਂ ਮਾਰੋ ਇੱਕ ਵਾਰੀ। ਠੀਕ ਹੈ ਜੀ। ਸੋ ਨੌਜਵਾਨ ਦਿਲਾਂ ਦੀ ਧੜਕਣ, ਜਿਨ੍ਹਾਂ ਨੇ ਤੁਹਾਨੂੰ ਬੜੇ ਪਿਆਰੇ ਪਿਆਰੇ ਗੀਤ ਤੁਹਾਡੇ ਰੂਬਰੂ ਕੀਤੇ ਨੇ। ਪੰਜਾਬ ਦੀ ਸੁਰੀਲੀ ਆਵਾਜ਼, ਹੰਝੂਆਂ ਦੇ ਵਿੱਚ ਗਮ ਨੂੰ ਪਾ ਕੇ ਪੀਣਾ ਸਿੱਖ ਲਿਆ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਜ਼ਰਾ। ਤੁਹਾਡੀਆਂ ਯਾਰ ਜ਼ੋਰਦਾਰ ਤਾੜੀ ਮਾਰੋ, ਪੰਜਾਬੀਆਂ ਜਿਹਨੂੰ ਕਹਿ ਦਿੰਦੇ ਆ। ਜ਼ੋਰਦਾਰ, ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਪੰਜਾਬ ਦੀ ਸੁਰੀਲੀ ਆਵਾਜ਼ ਜਨਾਬ ਸਾਬਰ ਕੋਟੀ ਜੀ।
ਨਹੀਂ, ਫਿਰ ਮੈਂ ਹੁਣੇ ਗਾ ਦੇਣੇ। ਹੈਲੋ। ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਭ ਨੂੰ ਆਦਾਬ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਲਈ ਇਹ ਅੱਜ ਦਾ ਇਹ ਦਿਨ ਇਸ ਕਰਕੇ ਵੀ ਮੈਂ ਭਾਗਾਂ ਵਾਲਾ ਕਹਾਂਗਾ, ਕਿਉਂਕਿ ਜਦੋਂ ਰੋਜ਼ ਨਵੇਂ ਨਵੇਂ ਲੋਕਾਂ ਨੂੰ ਗਾਣਾ ਜਾਂ ਗੱਲਾਂ ਸੁਣਾਉਣ ਦਾ ਮੌਕਾ ਮਿਲੇ ਤੇ ਉਹ ਹਰ ਦਿਨ ਹਰ ਗਵੱਈਏ ਲਈ ਲਾਜਵਾਬ ਹੁੰਦਾ। ਸੋ ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਛੋਟੇ ਭਾਈ ਕਾਲਾ ਨਿਜ਼ਾਮਪੁਰੀ ਸਾਹਿਬ, ਸ਼ੇਰਾ ਜੀ, ਸ਼ੇਰਾ ਬੋਹੜਵਾਲੀਆ, ਜਿਨ੍ਹਾਂ ਦੀ ਮਿਹਰਬਾਨੀ ਨਾਲ ਇਹ ਮੇਰੀ ਛੋਟੀ ਜਿਹੀ ਹਾਜ਼ਰੀ ਹੈ।
ਅੱਜ ਦੇ ਇਸ ਮੇਲੇ 'ਚ ਪੰਜਾਬ ਦੀਆਂ ਮਾਇਨਾਜ਼ ਹਸਤੀਆਂ ਤਸ਼ਰੀਫ ਰੱਖਦੀਆਂ ਨੇ। ਤੁਹਾਡੇ ਇਸ ਇਲਾਕੇ ਦੇ ਡਿਪਟੀ ਮੇਅਰ ਸਾਹਿਬ ਔਰ ਬੁਲਾਰੀਆ ਸਾਹਿਬ, MLA ਸਾਹਿਬ ਨੇ ਤੁਹਾਡੇ ਇਸ ਏਰੀਏ ਦੇ, ਉਹ ਤਸ਼ਰੀਫ ਰੱਖਦੇ ਨੇ। ਥੋੜ੍ਹੀ ਦੇਰ ਤੱਕ ਮਜੀਠੀਆ ਸਾਹਿਬ ਤਸ਼ਰੀਫ ਫਰਮਾ ਹੋਣਗੇ ਅੱਜ ਦੀ ਮਹਿਫਲ 'ਚ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਫਨਕਾਰਾਂ ਨੇ ਆਪਣੇ ਫਨ ਦੇ ਜ਼ਰੀਏ ਆਪਣੀ ਹਾਜ਼ਰੀ ਦਿੱਤੀ ਔਰ ਤੁਹਾਡਾ ਸਭ ਦਾ ਮਨੋਰੰਜਨ ਕੀਤਾ। ਤੇ ਮੇਰੀ ਹਾਜ਼ਰੀ ਸਿਰਫ ਹਾਜ਼ਰੀ ਹੈ, ਤੇ ਇਸ ਕਰਕੇ ਕਿ ਸਰਦੀ ਦਾ ਮੌਸਮ ਹੈ ਤੇ ਗਵੱਈਆਂ ਨੂੰ ਜਿਹੜੀ ਠੰਡ ਹੈ ਉਹ ਬਹੁਤ ਪਿਆਰ ਕਰਦੀ ਹੈ, ਤੇ ਇਸ ਕਰਕੇ ਮੈਨੂੰ ਵੀ ਪਿਆਰ ਕਰ ਰਹੀ ਹੈ ਇਸ ਟਾਈਮ ਠੰਡ, ਤੇ ਨੱਕ ਨੁੱਕ ਬੰਦ ਹੋਇਆ। ਸਿਰਫ ਇਹ ਤੁਹਾਡੀ ਹਾਜ਼ਰੀ ਹੈ ਥੋੜ੍ਹੀ ਦੇਰ ਲਈ। ਤੇ ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਵੀਰ, ਮੇਰਾ ਛੋਟਾ ਵੀਰ ਹੈ ਲਖਵਿੰਦਰ ਵਡਾਲੀ ਸਾਹਿਬ, ਜਿਨ੍ਹਾਂ ਦੇ ਇਹ ਸਾਰੇ ਸਾਥੀ ਬਲਕਿ ਮੇਰੇ ਨੇ, ਕਿਉਂਕਿ ਸਾਡਾ ਸਾਰਾ ਕੁਝ ਸਾਂਝਾ ਹੁੰਦਾ ਗਵੱਈਆਂ ਦਾ, ਕਿਉਂਕਿ ਸੁਰ ਦਾ ਰਿਸ਼ਤਾ ਇੱਕ ਐਸਾ ਰਿਸ਼ਤਾ ਹੁੰਦਾ ਏ, ਖੂਨ ਦੇ ਰਿਸ਼ਤੇ ਨਾਲੋਂ ਵੱਡਾ ਰਿਸ਼ਤਾ ਹੁੰਦਾ ਹੈ। ਸੋ ਇਸ ਕਰਕੇ ਇਹ ਨਹੀਂ ਮੈਂ ਕਹਾਂਗਾ ਕਿ ਲਖਵਿੰਦਰ ਦੇ ਮਿਊਜ਼ੀਸ਼ੀਅਨ ਨੇ, ਇਹ ਮੇਰੇ ਹੀ ਨੇ, ਸਾਰਾ ਪਰਿਵਾਰ ਹੈ। ਸੋ ਇਹਨਾਂ ਦੇ ਨਾਲ ਮੈਂ ਥੋੜ੍ਹੀ ਜਿਹੀ ਛੋਟੀ ਜਿਹੀ ਹਾਜ਼ਰੀ ਹੈ ਮੇਰੀ, ਡੇਢ ਕੁ ਗਾਣੇ ਦੀ ਹਾਜ਼ਰੀ ਮੈਂ ਤੁਹਾਡੇ ਲਈ ਹਾਜ਼ਰ ਹਾਂ। ਉਸ ਤੋਂ ਬਾਅਦ ਲਖਵਿੰਦਰ ਵਡਾਲੀ ਸਾਹਿਬ ਤੁਹਾਡੇ ਨਾਲ ਮੁਖਾਤਿਬ ਹੋਣਗੇ। ਅਰਵਿੰਦਰ ਭੱਟੀ ਸਾਹਿਬ ਬੜੀ ਅੱਛੀ ਸਟੇਜ ਚਲਾ ਰਹੇ ਨੇ, ਸੰਭਾਲ ਰਹੇ ਨੇ, ਨਾਲ ਉਹਨਾਂ ਦੇ ਡਿੰਪਲ ਜੀ। ਬੀਬੀ ਜੀ ਨੇ ਅੱਖਾਂ ਦੀ ਗੱਲ ਕੀਤੀ ਸੀ, ਇੱਧਰ ਮੇਰਾ ਵੀਰ ਹੈ ਮਿੰਟੂ, ਸਾਡਾ ਛੋਟਾ ਵੀਰ, ਇਹਦੀਆਂ ਅੱਖਾਂ, ਕਹਿੰਦਾ ਮੈਂ ਸੁੱਤਾ ਸੀ, ਮੈਂ ਕਿਹਾ ਤੂੰ ਦਿਨੇ ਵੀ ਸੁੱਤਾ ਹੀ ਹੋਣਾ। ਇਹਦੀਆਂ ਅੱਖਾਂ ਮੈਂ ਖੁੱਲ੍ਹਦੀਆਂ ਨਹੀਂ ਵੇਖੀਆਂ ਕਦੀ। ਹਾਂ। ਇਹਦੇ ਵਾਸਤੇ ਜ਼ੋਰਦਾਰ ਤਾਲੀਆਂ ਵਜਾਓ, ਕਿਉਂਕਿ ਅੱਜ ਦੇ ਦੌਰ ਦੇ ਅੰਦਰ ਹੱਸਣਾ ਬੜਾ ਔਖਾ ਹੈ, ਤੇ ਆਪ ਹੱਸ ਕੇ ਜਾਂ ਆਪ ਨਾ ਹੱਸ ਕੇ ਦੂਸਰੇ ਲੋਕਾਂ ਨੂੰ ਹਸਾਉਣਾ ਇਹ ਹੋਰ ਬਹੁਤ ਵੱਡੀ ਗੱਲ ਹੈ। ਇਸ ਕਰਕੇ ਇਹ ਜਿਹੜੇ ਫਨਕਾਰ ਨੇ, ਜਿਹੜੇ ਕਾਮੇਡੀਅਨ ਨੇ, ਇਹਨਾਂ ਦੀ ਉਮਰ ਲਈ ਲੰਬੀਆਂ ਦੁਆਵਾਂ ਸਾਨੂੰ ਮੰਗਣੀਆਂ ਚਾਹੀਦੀਆਂ, ਕਿਉਂਕਿ ਇਹ ਆਪ ਨਾ ਹੱਸ ਕੇ ਵੀ ਲੋਕਾਂ ਨੂੰ ਹਸਾਉਂਦੇ ਨੇ। ਸੋ ਦੋ ਕੁ ਲਾਈਨਾਂ ਸ਼ੁਕਰਾਨੇ ਵਜੋਂ ਮੈਂ ਹਮੇਸ਼ਾ ਪੜ੍ਹਿਆ ਕਰਦਾ ਬਾਬਾ ਹਜ਼ਰਤ ਸੁਲਤਾਨ ਬਾਹੂ ਸਾਹਿਬ ਉਹਨਾਂ ਦੇ ਕਲਾਮ।
ਇਹ ਤਨ ਮੇਰਾ, ਇਹ ਤਨ ਮੇਰਾ, ਇਹ ਤਨ ਮੇਰਾ, ਇਹ ਤਨ ਮੇਰਾ ਚਸ਼ਮਾ ਹੋਵੇ, ਤੇ ਮੈਂ ਮੁਰਸ਼ਦ ਵੇਖ ਨਾ ਰੱਜਾਂ।
ਲੂੰ ਲੂੰ ਦੇ ਮੁੱਢ, ਲੂੰ ਲੂੰ ਦੇ, ਲੂੰ ਲੂੰ ਦੇ ਮੁੱਢ ਲੱਖ ਲੱਖ ਚਸ਼ਮਾ, ਤੇ ਮੈਂ ਇੱਕ ਖੋਲ੍ਹਾਂ ਇੱਕ ਕੱਜਾਂ। ਇਤਨਾ ਡਿੱਠਿਆਂ ਮੈਨੂੰ ਸਬਰ ਨਾ ਆਵੇ, ਤੇ ਮੈਂ ਹੋਰ ਕਿਤੇ ਵੱਲ ਭੱਜਾਂ। ਮੁਰਸ਼ਦ ਦਾ ਦੀਦਾਰ ਏ ਬਾਹੂ, ਮੈਨੂੰ ਲੱਖ ਕਰੋੜਾਂ ਹੱਜਾਂ, ਮੈਨੂੰ ਲੱਖ ਕਰੋੜਾਂ ਹੱਜਾਂ। ਮੁਰਸ਼ਿਦ ਦਾ ਦੀਦਾਰ ਏ ਬਾਹੂ, ਮੈਨੂੰ ਲੱਖ ਕਰੋੜਾਂ ਦੇ ਅੰਦਰ ਉਹ ਹੈ ਬ੍ਰਹਮ ਗਿਆਨ ਦੀ ਅੱਖ। ਉਹ ਕਦੋਂ ਮਿਲਦੀ ਹੈ? ਜਦੋਂ ਬੰਦਾ ਗੁਰੂ ਵਾਲਾ ਬਣ ਜਾਵੇ। ستਗੁਰੂ ਨੂੰ ਲੈ ਕੇ ਅਲੱਗ-ਅਲੱਗ ਸ਼ਾਇਰਾਂ ਨੇ, ਅਲੱਗ-ਅਲੱਗ ਕਲਮਕਾਰਾਂ ਨੇ ਆਪਣੇ ਤਰੀਕੇ ਨਾਲ ਸਤਿਗੁਰੂ ਦੀ ਮਹਿਮਾ ਲਿਖੀ ਹੈ। ਪੰਜਾਬੀ ਦੇ ਬੜੇ ਸਿਰਮੌਰ ਸ਼ਾਇਰ ਨੇ ਨਿਰਧਨ ਕਰਤਾਰਪੁਰੀ ਸਾਹਿਬ। ਉਹ ਮੁਰਸ਼ਿਦ ਨੂੰ ਮੁਖਾਤਿਬ ਹੋ ਕੇ ਇੱਕ ਜਗ੍ਹਾ ਲਿਖਦੇ ਆ ਕਿ ਝਲਕ ਤੇਰੀ ਸਹਿਣ ਜੋਗਾ ਹੋ ਗਿਆ, ਝਲਕ ਤੇਰੀ ਸਹਿਣ ਜੋਗਾ ਹੋ ਗਿਆ, ਗੁੰਗਾ ਸਾਂ ਕੁਝ ਕਹਿਣ ਜੋਗਾ ਹੋ ਗਿਆ। ਝਲਕ ਤੇਰੀ ਸਹਿਣ ਜੋਗਾ ਹੋ ਗਿਆ, ਗੁੰਗਾ ਸਾਂ ਕੁਝ ਕਹਿਣ ਜੋਗਾ ਹੋ ਗਿਆ। ਰਹਿਮਤ ਤੇਰੀ ਦਾ ਸਦਕਾ ਐ ਮੇਰੇ ਸਤਿਗੁਰੂ, ਬੰਦਿਆਂ 'ਚ ਬਹਿਣ ਜੋਗਾ ਹੋ ਗਿਆ। ਜੇ ਗੱਲ ਕੋਈ ਚੰਗੀ ਲੱਗ ਜਾਵੇ ਤੇ ਤਾਲੀ ਵਜਾਈ ਦੀ ਹੁੰਦੀ ਹੈ, ਕਿਉਂਕਿ ਇਹ ਪੰਜਾਬੀ ਆ, ਜੇ ਮੈਂ ਉਰਦੂ 'ਚ ਸ਼ੁਰੂ ਹੋ ਗਿਆ ਫਿਰ ਤੇ ਚਲੋ ਥੋੜ੍ਹਾ ਜਿਹਾ ਵਿਖੜਾ ਪੈਣਾ ਸ਼ੁਰੂ ਹੋ ਜਾਂਦਾ। ਤੇ ਉਰਦੂ ਦਾ ਇੱਕ ਸ਼ੇਰ ਹੈ, ਸਤਿਗੁਰੂ ਨੂੰ ਮੁਖਾਤਿਬ ਹੋ ਕੇ ਤਾਲਿਬ ਗੜ੍ਹ ਸ਼ੰਕਰੀ ਸਾਹਿਬ ਨੇ ਲਿਖਿਆ ਕਿ قضا کو اتنا باندھا کہ ادا بنا دیا۔ ਕਜ਼ਾ ਕਹਿੰਦੇ ਨੇ ਮੌਤ ਨੂੰ, ਅਦਾ ਕਹਿੰਦੇ ਨੇ ਨਖਰੇ ਨੂੰ। قضا کو اتنا باندھا کہ ادا بنا دیا، درد کو اتنا مسلا کہ دوا بنا دیا۔ یوں تو پڑے ہیں زمانے میں اور بھی پتھر، یوں تو پڑے ہیں زمانے میں اور بھی پتھر، مرشد نے جسے تراشا خدا بنا دیا۔ ਕਿਉਂਕਿ ਸਤਿਗੁਰੂ ਦਾ ਕਰਮ ਹੋਵੇ ਤੇ ਬੰਦਾ ਤਾਂ ਹੀ ਬੰਦਾ ਬਣ ਸਕਦਾ, ਅਦਰਵਾਈਜ਼ ਸਾਰੇ ਬੰਦੇ ਨੇ ਜਿਹੜੇ ਦੁਨੀਆ 'ਚ ਪੈਦਾ ਹੋ ਕੇ ਆਉਂਦੇ ਨੇ। ਲੇਕਿਨ ਸੰਤ ਮਹਾਂਪੁਰਸ਼ ਕਹਿੰਦੇ ਨੇ ਬੰਦਾ ਉਹ ਹੁੰਦਾ ਜਿਹੜਾ ਬੰਦਗੀ